ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀਆਈਪੀ ਕਲਚਰ ਨੂੰ ਖਤਮ ਕੀਤਾ ਜਾ ਰਿਹਾ ਹੈ। ਮੰਤਰੀ, ਵਿਧਾਇਕਾਂ ਅਤੇ ਅਧਿਕਾਰੀਆਂ ਦੇ ਵਾਹਨਾਂ ਤੇ ਲਾਲ ਅਤੇ ਨੀਲੀ ਬੱਤੀ ਤੇ ਰੋਕ ਲਗਾਈ ਗਈ ਹੈ। ਬਾਵਜੂਦ ਇਸ ਦੇ ਸਰਕਾਰੀ ਬਾਬੂਆਂ ਦਾ ਨੀਲੀ ਬੱਤੀ ਨਾਲ ਮੋਹ ਘਟ ਨਹੀਂ ਰਿਹਾ। ਤਸਵੀਰਾਂ ਮੋਗਾ ਦੇ ਡੀਸੀ ਦਫ਼ਤਰ ਦੀਆਂ ਨੇ। ਸਾਫ਼ ਦੇਖਿਆ ਜਾ ਸਕਦਾ ਹੈ ਕਿ ਅਧਿਕਾਰੀਆਂ ਦੀਆਂ ਗੱਡੀਆਂ ਤੇ ਹਾਲੇ ਵੀ ਬੱਤੀ ਲੱਗੀ ਹੋਈ ਹੈ। ਜਦ Jagbani ਟੀਵੀ ਵੱਲੋਂ ਤਸਵੀਰਾਂ ਨੂੰ ਕੈਮਰੇ 'ਚ ਕੈਦ ਕੀਤਾ ਜਾ ਰਿਹਾ ਸੀ ਤਾਂ ਜਿਸ ਗੱਡੀ ਦਾ ਡਰਾਈਵਰ ਕੋਲ ਸੀ, ਉਸ ਨੇ ਬੱਤੀ ਨੂੰ ਉਤਾਰਨਾ ਸ਼ੁਰੂ ਕਰ ਦਿੱਤਾ। ਗੱਡੀ ਤੇ ਈਟੀਓ ਲਿਖਿਆ ਹੋਇਆ ਸੀ। ਇਹਨਾਂ ਗੱਡੀਆਂ 'ਚ ਹੀ ਇੱਕ ਗੱਡੀ ਡੀਐਫਐਸਸੀ ਮੈਡਮ ਰਜਨੀਸ਼ ਕੁਮਾਰੀ ਦੀ ਵੀ ਸ਼ਾਮਲ ਸੀ। ਜਦ ਉਹਨਾਂ ਤੋਂ ਇਸ ਬਾਰੇ ਜਾਣਨਾ ਚਾਹਿਆ ਤਾਂ ਉਹਨਾਂ ਨੇ ਆਪਣੇ ਡਰਾਈਵਰ ਨੂੰ ਬੁਲਾ ਕੇ ਬੱਤੀ ਨਾ ਉਤਾਰਨ ਦੀ ਝਿੜਕ ਲਗਾਈ।
ਨੋਟੀਫਿਕੇਸ਼ਨ ਹੋ ਗਈ?
ਹਾਂਜੀ ਹਾਂਜੀ।
ਨਹੀਂ, ਉਹ ਤੋਂ ਬਾਅਦ ਮਿੰਦਰ, ਗੱਡੀ ਦੀ ਲਾਈਟ ਉਤਾਰੀ ਨਹੀਂ ਹੋਈ ਹਾਂ?
ਨਹੀਂ, ਗੱਡੀ
ਕਿਉਂ ਨਹੀਂ ਦੇ? ਵਾਈਟ ਹੈ, ਵਾਈਟ ਹੈ, ਮੈਂ ਡਰਾਈਵਰ ਦੀ ਲੋ।
ਇਸ ਤੋਂ ਬਾਅਦ ਤਹਿਸੀਲਦਾਰ ਦੇ ਦਫ਼ਤਰ ਹੇਠਾਂ ਖੜੀ ਜਿਪਸੀ ਤੇ ਵੀ ਨੀਲੀ ਬੱਤੀ ਲੱਗੀ ਹੋਈ ਸੀ। ਉਹਨਾਂ ਨਾਲ ਇਸ ਸੰਬੰਧ 'ਚ ਗੱਲ ਕਰਨੀ ਚਾਹੀ ਤਾਂ ਉਹਨਾਂ ਕੁਝ ਵੀ ਬੋਲਣ ਤੋਂ ਮਨਾ ਕਰ ਦਿੱਤਾ। ਖੂਫੀਆ ਕੈਮਰੇ 'ਚ ਉਹ ਗੱਡੀ ਦਾ ਉਪਯੋਗ ਨਾ ਕਰਨ ਦਾ ਤਰਕ ਦਿੰਦੇ ਹੋਏ ਕੈਦ ਹੋਏ।
ਸਿਚੁਏਸ਼ਨ ਹੈ ਦੱਸਤੀ ਕਿ ਉਹ ਗੱਡੀ ਮੈਂ ਚਲਾ ਨਹੀਂ ਰਿਹਾ ਕਿਉਂਕਿ ਖਰਾਬ ਹੈ, ਮੇਰੇ ਕੋਲ ਪੈਸੇ ਹੈ ਨਹੀਂ, ਸਰਕਾਰ ਕੋਲ ਪੈਸੇ ਹੈ ਨਹੀਂ, ਜਦੋਂ ਆਉਣਗੇ ਠੀਕ ਕਰਾਵਾਂਗੇ।
ਕਿੰਨੀ ਦੇਰ ਤੋਂ ਖੜੀ ਹੈ ਸਰ ਉਹ?
ਕੋਈ ਬਾਈਟ ਨਹੀਂ।
ਵਿੱਤ ਮੰਤਰੀ ਮਨਪ੍ਰੀਤ ਬਾਦਲ ਸਮੇਤ ਕੈਪਟਨ ਦੀ ਫੌਜ ਦੇ ਹੋਰ ਸਿਪਾਹੀ ਵੀ ਕਈ ਸਰਕਾਰੀ ਸੁੱਖ ਸਹੂਲਤਾਂ ਨੂੰ ਛੱਡ ਕੇ ਵੀਆਈਪੀ ਕਲਚਰ ਨੂੰ ਖਤਮ ਕਰਨ 'ਚ ਯੋਗਦਾਨ ਦੇ ਰਹੇ ਨੇ, ਪਰ ਸਰਕਾਰੀ ਅਧਿਕਾਰੀਆਂ ਦਾ ਬੱਤੀ ਨਾਲ ਮੋਹ ਘੱਟ ਨਹੀਂ ਹੋ ਰਿਹਾ। ਮੋਗਾ ਤੋਂ ਵਿਪਨ ਓਕਾਰਾ, Jagbani ਟੀਵੀ।